ਅਟੈਚ ਹੈਗੀ ਹੈ, ਵੀ ਸਾਨੂੰ ਰਜਿਸਟਰੀ ਦੇ ਟਾਈਮ ਦੱਸਣਾ ਚਾਹੀਦਾ ਨਾ ਵੀ ਬਾਜਵੇ ਦੇ ਨਾਲ ਅਟੈਚ ਹੈ ਪ੍ਰਾਪਰਟੀ।
ਹਾਂ, ਵੀ ਡਿਸਪਿਊਟਡ ਹੈ ਜਾਂ ਫਲਾਣਾ।
ਬਾਅਦ ਚ ਇਹ ਚੀਜ਼ਾਂ ਦਾ ਪਤਾ ਲੱਗਦਾ ਵੀ ਡਿਸਪਿਊਟਡ ਹੈਗੀ ਤੇ ਬੰਦਾ ਪੈਸੇ ਕਹਿੰਦਾ।
ਨਹੀਂ, ਮੇਰੇ ਕੋਲ ਹੈਗੀ ਹੈ ਪ੍ਰੋਬਲਮ।
ਹਾਂਜੀ ਹਾਂਜੀ ਠੀਕ ਹੈ ਸਰ।
ਮੈਂ ਕੋਈ ਨਹੀਂ, ਇਹ ਵੀ ਕਰਾਂਗੇ ਆਪਾਂ ਨਾ। ਇੱਕ ਕਰਨ ਲੱਗੇ ਹਾਂ ਕਿ ਜਿਸ ਦਿਨ ਰਜਿਸਟਰੀ ਹੋਵੇ, ਇੰਤਕਾਲ ਵੀ ਉਸੇ ਦਿਨ ਹੀ ਹੋ ਜਾਏ।
ਹਾਂਜੀ ਹਾਂਜੀ। ਤੇ ਸਰ ਬਾਅਦ ਚ ਪਤਾ ਲੱਗਦਾ ਕਈਆਂ ਕਲੋਨੀਆਂ ਅਨਆਥੋਰਾਈਜ਼ਡ ਹੈਗੀਆਂ, ਫਿਰ ਉਹ ਕਹਿੰਦੇ ਅਸੀਂ ਪਾਪਰ ਐਕਟ ਕਈ ਐਕਟ ਤੇ।
ਇੱਕ ਥੋੜਾ ਥੋੜਾ ਤੁਹਾਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਪਊਗਾ ਕਿ ਤੁਸੀਂ ਇਹ ਪਤਾ ਕਰੋ ਪਲਾਟ ਲੈਣ ਤੋਂ ਪਹਿਲਾਂ, ਜੋ ਸਾਰੀ ਜ਼ਿੰਦਗੀ ਦੀ ਕਮਾਈ ਲਾ ਦਿੰਦੇ ਆ, ਵੀ ਇਹ ਆਥੋਰਾਈਜ਼ਡ ਹੈ ਜਾਂ ਅਨਆਥੋਰਾਈਜ਼ਡ।
ਅਵੇਅਰ, ਬਿਲਕੁਲ ਸਰ। ਬਿਲਕੁਲ ਸਰ।
ਬਾਅਦ ਚੋਂ ਕੀ ਹੈ, ਤੁਹਾਨੂੰ ਵੇਚ ਕੇ ਪਲਾਟ ਆਪ ਭੱਜ ਜਾਂਦੇ ਨੇ, ਤੁਹਾਨੂੰ ਸਾਡੇ ਗਲ ਪਾ ਜਾਂਦੇ ਨੇ ਵੀ ਕਰੋ ਗੱਲ ਜੀ ਲੀਡਰਾਂ ਨਾਲ।
ਬਿਲਕੁਲ ਸਰ।
ਅਸੀਂ ਕਹਿੰਦੇ ਯਾਰ ਕੀ ਕਰੀਏ ਹੁਣ ਤੁਸੀਂ, ਅਸੀਂ ਹੁਣ ਐ ਤਾਂ ਰੱਖ ਨਹੀਂ ਸਕਦੇ।
ਤੇ ਫਿਰ ਸਰ ਜਦੋਂ ਅਸੀਂ ਕੋਰਟ ਜਾਵਾਂਗੇ, ਕੋਰਟ 'ਚ ਸਾਨੂੰ ਪਤਾ ਵੀ ਦਸ ਪੰਦਰਾਂ ਸਾਲ ਕੁਝ ਨਹੀਂ ਹੋਣਾ, ਫਿਰ ਕਹਿੰਦੇ ਤੁਸੀਂ ਕੋਰਟ 'ਚ ਨਾ ਫਸੋ, ਸਾਨੂੰ ਇੰਨਾ ਪੈਸਾ ਦੇ ਦਿਓ।
ਨਹੀਂ ਨਹੀਂ, ਕੋਰਟਾਂ 'ਚ ਤਾਂ ਫਿਰ ਕੋਰਟਾਂ 'ਚ ਤਾਂ
ਉਹ ਚੀਜ਼ ਹੁੰਦੀ ਹੈ ਕਾਮਨ ਹੈ ਸਰ।
ਨਹੀਂ, ਇਹਦਾ ਅਸੀਂ ਆਨਲਾਈਨ ਹੀ ਕਰ ਰਹੇ ਹਾਂ ਸਾਰਾ ਕੁਝ। ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਇਹ ਡਿਸਪਿਊਟਡ ਹੈ, ਇਹ ਫਲਾਣੇ ਨਾਲ ਰਿਲੇਟਡ ਹੈ, ਇਹਦੀ ਰਜਿਸਟਰੀ ਜਿਹੜੀ ਹੈ, ਰਜਿਸਟਰੀ ਉਹ ਲੇਟ ਹੋ ਸਕਦੀ ਹੈ।
ਠੀਕ ਹੈ ਸਰ। ਹਾਂ।